ਕੀ ਸੋਚਿਆ ਸੀਗਾ ਤੇ ਕੀ ਹੋ ਗਿਆ ਹੈ? ਮੈਂ ਤਾਂ ਕਹਿੰਦਾ ਹਾਂ ਕੁੜੀ ਵਿਆਹ ਕੇ ਤਾਂ ਸੌਖੇ ਹੋ ਜਾਂਗੇ। ਇਹਨਾਂ ਵੀ ਝੂਠ ਮਾਰ ਕੇ ਤੇ ਵੇਖ ਲਾ ਕੀ ਕੁਛ ਕਰਤਾ ਈ। ਉਹੋ ਜਿਹੀ ਕੁੜੀ ਆ, ਉਹ ਵੀ ਨਾਲ ਹੀ ਉਹਨਾਂ ਦੇ ਰਲ ਗਈ। ਸਜ਼ਾ ਇਹਨਾਂ ਦੀ ਇਹੋ ਹੀ ਆ ਵੀ ਹੁਣ ਨਾ ਮਿਲਣਾ ਨਹੀਂਗਾ ਇਹਨਾਂ ਨੂੰ, ਰਹਿਣ ਦੇ ਇਦਾਂ ਹੀ।
ਦੱਸ ਇਹਨਾਂ ਨੇ ਕੀ ਕੀਤਾ ਹੈ, ਇੰਨੇ ਗੁੱਸੇ 'ਚ ਉੱਥੇ ਬੋਲੇ ਆ। ਕੁੜੀ ਤੇ ਵੀ ਨਾ ਉਹਨਾਂ ਨੇ ਦਬਾਅ ਪਾਉਣਾ ਹੋਰ ਵੀ ਤੇਰੇ ਮਾਂ ਪਿਓ ਵੀ ਜਿਹੜੇ ਨਾ ਉਹ ਵੀ ਇਦਾਂ ਬੋਲ ਕੇ ਗਏ ਆ। ਇਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਕੁੜੀ ਛੁੱਟ ਹੀ ਜਾਣੀ ਆ, ਪਰ ਹੁਣ ਉਹਦੀ ਇੱਜ਼ਤ ਉਹਨੇ ਘਟ ਜਾਣੀ ਆ। ਲਵਲੀ ਨੇ ਨਾ ਉੱਥੇ ਬੈਠਿਆਂ ਹੀ ਸਾਡੇ ਦੋਵਾਂ ਦਾ ਨਾਂ ਲਾਤਾ ਮਾਵਾਂ ਧੀਆਂ ਦਾ। ਉੱਦਾਂ ਭਾਵੇਂ ਨਾ ਕਿਤੇ ਨੌਕਰੀ ਦਵਾ ਹੀ ਦਿੰਦੇ, ਪਰ ਹੁਣ ਨੌਕਰੀ ਨਹੀਂ ਦਵਾਉਣੀ ਉਹਨਾਂ ਨੇ। ਇਹਨੇ ਵੀ ਵੇਖਿਆ ਨਹੀਂ ਬੋਲਣ ਲੱਗਿਆ ਵੀ ਮੈਂ ਕੀ ਕਹਿਣਾ ਕੀ ਨਹੀਂ, ਮੇਰਾ ਕਿੱਦਾਂ ਦਾ ਰਿਸ਼ਤਾ ਆ। ਕੀ ਕਰਾਂ ਉਹਨਾਂ ਦਾ। ਚੰਗਾ ਹੀ ਹੋਇਆ ਵੈਸੇ ਜੋ ਕੁਝ ਵੀ ਹੋ ਗਿਆ, ਟੈਨਸ਼ਨ ਪਈ।
ਦੀਪ।
ਹਾਂਜੀ।
ਐਦਾਂ ਬੈਠੀ ਹੈ, ਕੀ ਗੱਲ ਵਾ?
ਬਸ ਇਹੋ ਸੋਚੀ ਪਈ ਆ ਵੀ ਕੀ ਗੱਲਾਂ ਉੱਥੇ ਹੋ ਗਈਆਂ ਨੇ।
ਹੂੰ। ਉਹ ਚੱਲ ਟੈਨਸ਼ਨ ਨਾ ਲੈ, ਜੋ ਹੋਣਾ ਹੋ ਗਿਆ ਵਾ। ਕੁੜੀ ਨੇ ਤੇ ਜੋ ਕਰਨਾ ਹੀ ਕਰਤਾ, ਮੁੰਡਾ ਤਾਂ ਨਹੀਂ ਨਾ ਸਾਡੇ ਝੂਠ ਬੋਲਣ ਡਿਆ, ਉਹ ਤਾਂ ਸਾਡੇ ਨਾਲ ਹੀ ਆ ਨਾ, ਸਾਡੇ ਕਹਿਣੇ 'ਚ ਹੀ ਆ।
ਉਹ ਤਾਂ ਗੱਲ ਤੁਹਾਡੀ ਠੀਕ ਆ, ਮੰਨਨੀ ਮੈਂ,
ਹੂੰ।
ਪਰ ਮਾਂ ਦੀਆਂ ਆਂਦਰਾਂ ਜਾਣਦੀਆਂ ਨੇ। ਕੁੜੀ ਤੇ ਛੁੱਟ ਗਈ ਕਿ ਨਹੀਂ ਮੇਰੇ ਕੋਲ?
ਉਹਨਾਂ ਕੰਮ ਹੀ ਇਦਾਂ ਦਾ ਕੀਤਾ, ਰਹਿਣ ਦੇ ਛੁੱਟੇ ਆ ਹੁਣ। ਆਪਾਂ ਤਾਂ ਨਹੀਂ ਉਹ ਮਿਲਣਾ।
ਤੁਸੀਂ ਵੀ ਥੋੜਾ ਹੌਸਲੇ ਨਾਲ ਗੱਲ ਕਰਦੇ ਆ, ਤੁਹਾਨੂੰ ਮੈਂ ਕਿਹਾ ਸੀ ਨਾ, ਤੁਸੀਂ ਵੀ ਜ਼ਿਆਦਾ ਕਾਹਲੇ ਪੈ ਗਏ ਸੀ।
ਹੌਸਲੇ ਨਾਲ ਹੋਰ ਕੀ ਕਰਾਂ? ਉਹਨਾਂ ਆਪ ਹੀ ਝੂਠ ਬੋਲਿਆ, ਆਪ ਹੀ ਸਾਰਾ ਕੁਝ ਇਦਾਂ ਕੀਤਾ ਵਾ।
ਚਲੋ ਕੋਈ ਗੱਲ ਨਹੀਂ, ਸਭ ਕੁਝ ਵਾਹਿਗੁਰੂ ਦੇ ਹਵਾਲੇ ਕਰਤਾ, ਆਪੇ ਜੋ ਹੋਊਗਾ ਠੀਕ ਹੀ ਹੋਊਗਾ।
ਉਹ ਰਹਿਣ ਦੇ ਜਿੱਦਾਂ ਹੈਗੇ ਆ, ਉਹਨਾਂ ਨੂੰ ਖੁਸ਼ ਰਹਿਣ ਦੇ ਆਪਣੇ ਘਰੇ, ਅਸੀਂ ਚੰਗੇ ਇਦਾਂ ਹੀ।
ਚਲੋ ਠੀਕ ਆ।
ਹਾਂ।
ਲਿਆਵਾਂ ਚਾਹ ਬਣਾ ਕੇ, ਪੀਣੀ ਆ?
ਲਿਆ ਘੁੱਟ ਬਣਾ, ਬਣਾ ਲਾ।
ਹੈਲੋ, ਕੀ ਹਾਲ ਰੁਪਿੰਦਰ?
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ ਵਧੀਆ, ਆਪਣੇ ਵੀ ਠੀਕ ਠਾਕ। ਤੂੰ ਸੁਣਾ, ਪਰਿਵਾਰ ਤੇਰਾ ਠੀਕ ਠਾਕ?
ਹਾਂਜੀ, ਪਰਿਵਾਰ ਵੀ ਠੀਕ ਹੀ ਆ, ਬਸ ਏਦਾਂ ਹੀ।
ਕੀ ਕਰਨ ਡਈ?
ਕੁਛ ਨੀ ਅੰਮੀ, ਕਰਨਾ ਕੀ ਹੈ, ਬਸ ਵਿਹਲੀ ਸੀ।
ਅੱਛਾ ਅੱਛਾ।
ਹਾਂਜੀ, ਤੇ ਏਦਾਂ ਡੈਡੀ ਜੀ ਠੀਕ ਨੇ?
ਡੈਡੀ ਤੇਰੇ ਤਾਂ ਠੀਕ ਨੇ, ਪਰ ਨਾਰਾਜ਼ ਬੜੇ ਹੀ ਆ ਤੇਰੇ ਨਾਲ ਵੀ ਤੇ ਮੇਰੇ ਨਾਲ ਵੀ ਬੜੇ ਗੁੱਸੇ 'ਚ ਹੀ।
ਹਾਂਜੀ।
ਗੱਲਾਂ ਕੀਤੀਆਂ, ਬੜਾ ਨਾਰਾਜ਼ ਹੋ ਗਏ ਆ।
ਮੰਮੀ ਜੀ ਵੇਖੋ, ਡੈਡੀ ਜੀ ਜਿੱਦਾਂ ਦੀਆਂ ਗੱਲਾਂ ਕਰਨ ਦੇ ਆ ਵੀ ਅਸੀਂ ਮਿਲਣਾ ਵਰਤਣਾ ਹੀ ਨਹੀਂ ਆ ਇੱਕ ਦੂਜੇ ਦੇ ਨਾਲ, ਤੇ ਇਹ ਗੱਲ ਚੰਗੀ ਥੋੜਾ ਆ। ਵੇਖੋ ਹੁਣ ਜੇ ਮਾਂ ਪਿਓ ਹੀ ਮੇਰੇ ਨਾਲ ਏਦਾਂ ਕਰਨਗੇ ਤਾਂ ਸਹੁਰੇ ਪਰਿਵਾਰ ਨੇ ਤੇ ਆਪੇ ਗੱਲਾਂ ਕਰਨੀਆਂ ਨੇ ਮੈਨੂੰ।
ਤੇ ਪੁੱਤ ਇਹੋ ਗੱਲ ਤਾਂ ਮੈਂ ਇਹਨਾਂ ਨੂੰ ਸਮਝਾਉਣ ਡਈ ਆ, ਪਰ ਸੁਣਦੇ ਥੋੜੀ ਆ ਮੇਰੀ। ਕਹਿੰਦੇ ਵੀ ਨਹੀਂ, ਤੂੰ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਜੋ ਕੁਝ ਉਹਨਾਂ ਨੇ।
ਵੇਖੋ ਹੁਣ ਜੇ ਗਲਤੀ ਆ ਤੇ ਗਲਤੀ ਇਨਸਾਨ ਕੋਲ ਹੀ ਹੁੰਦੀ ਆ। ਜੇ ਹੁਣ ਗਲਤੀ ਹੋ ਹੀ ਗਈ ਆ ਤੇ ਕੀ ਹੋ ਗਿਆ ਹੁਣ? ਇਹਦਾ ਮਤਲਬ ਇਹ ਥੋੜਾ ਰਿਸ਼ਤੇਦਾਰੀ ਛੱਡ ਦੇਣੀ ਆ, ਆਪਣੀ ਧੀ ਨੂੰ ਛੱਡ ਦੇਣਾ।
ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਬੜਾ ਸਮਝਾਇਆ, ਪਰ ਹੁਣ ਮੇਰਾ ਵੱਸ ਨਹੀਂ ਕੋਈ ਚੱਲਦਾ ਹੁਣ।
ਹੁਣ ਵੇਖੋ ਕਿ ਦੁਨੀਆ ਦੇ ਵਿੱਚ ਹੁਣ ਲੋਕੀ ਆ ਆਪਣੇ ਧੀ ਪੁੱਤ ਦੇ ਬਦਲੇ ਕੀ ਕੁਛ ਕਰ ਦਿੰਦੇ ਆ, ਤੇ ਇੱਕ ਸਿਰਫ ਇੱਕ ਨਿੱਕੀ ਜਿਹੀ ਗਲਤੀ ਹੋ ਗਈ ਆ ਤੇ ਬਸ ਉਹਦਾ ਕਰਕੇ ਥੋੜਾ ਹੁਣ ਆਪਣੇ ਧੀ ਪੁੱਤ ਨੂੰ ਛੱਡ ਦੋ। ਸਗੋਂ ਸਮਝਾਉਣਾ ਚਾਹੀਦਾ ਵਾ ਕਿ ਨਹੀਂ ਪੁੱਤ, ਜੇ ਕੋਈ ਗਲਤੀ ਹੋ ਗਈ ਆ ਤਾਂ ਹੁਣ ਆਪਾਂ ਕੋਈ ਨੀ ਏਦਾਂ ਕਰਨੇ ਆ, ਆਪੇ ਸਭ ਕੁਝ ਸਹੀ ਹੋ ਜਾਊਗਾ।
ਤੇ ਪੁੱਤ ਮੇਰੀ ਸੁਣ ਗੱਲ, ਤੈਨੂੰ ਮੈਂ ਫੋਨ ਕੀਤਾ ਸੀ ਨਾ, ਕਿਹਾ ਸੀ ਨਾ ਵੀ ਲਵਲੀ ਨੂੰ ਸਮਝਾ ਦੀ ਵੀ ਕੋਈ ਵੱਧ ਘੱਟ ਇਹਨਾਂ ਨਾਲ ਗੱਲ ਨਾ ਕਰਨ, ਤੇ ਪਰ ਉਹਨੇ ਵੀ ਤਾਂ ਬੋਲਣ ਲੱਗਾ ਵੇਖਿਆ ਨਹੀਂ ਨਾ, ਸਿੱਧਾ ਹੀ ਸਾਡਾ ਨਾਂ ਲਾ ਦਿੱਤਾ ਮੂੰਹ ਤੇ, ਤੇਰਾ ਵੀ ਤੇ ਮੇਰਾ ਵੀ।
ਹਾਂਜੀ।
ਅਸੀਂ ਮੰਮੀ ਨੂੰ ਪਤਾ ਸੀ, ਨਾਲੇ ਰੁਪਿੰਦਰ ਨੂੰ ਪਤਾ ਸੀ, ਮੈਂ ਤਾਂ ਕਿਹਾ ਸੀ ਗੱਲ ਕਰ ਲਓ। ਹਾਂ।
ਮੰਮੀ ਜੀ ਉਹ ਮੈਂ ਮੰਨਦੀ ਹੁਣ ਇਹਨਾਂ ਦੀ ਗਲਤੀ ਹੈਗੀ, ਇਹ ਵੀ ਨੀ ਨਾ ਹਟਦੇ ਆਪਣੀਆਂ ਆਦਤਾਂ ਤੋਂ। ਮੈਂ ਤਾਂ ਇਹਨਾਂ ਨੂੰ ਪਹਿਲਾਂ ਸਮਝਾਇਆ ਸੀ ਕਿ ਕੋਈ ਗੱਲਬਾਤ ਨਾ ਕਰਿਓ, ਤੁਸੀਂ ਜਾ ਕੇ ਮਾਫੀ ਮੰਗ ਲਓ ਜੇ ਗਲਤੀ ਹੋ ਹੀ ਗਈ ਆ, ਤੇ ਇਹ ਵੀ ਆਪਣੀ ਹਿੰਡ ਛੱਡਦੇ ਹੀ ਨਹੀਂ ਆ।
ਤੇ ਪੁੱਤ ਹੁਣ ਗੱਲ ਸੁਣ ਮੇਰੀ, ਮੈਂ ਤੇਰੀ ਮਾਂ ਆ, ਪਰ ਮੇਰੇ ਲਈ ਵੀ ਨਾ ਬੜਾ ਔਖਾ ਆ ਤੈਨੂੰ ਛੱਡਣਾ, ਪਰ ਮੈਂ ਹੁਣ ਗੱਲ ਸੁਣ ਇਹਨਾਂ ਦੀ ਮੰਨਣੀ ਆ, ਮੈਂ ਕੀ ਕਰਾਂ?
ਵੇਖੋ ਮੰਮੀ ਜੀ, ਏਦਾਂ ਨਾ ਕਰੋ ਤੁਸੀਂ ਤਾਂ ਨਾ ਏਦਾਂ ਕਰੋ। ਜੇ ਹੁਣ ਡੈਡੀ ਜੀ ਇਹ ਵਾਲੀ ਗੱਲ ਕਰੀ ਜਾਂਦੇ ਆ ਤੇ ਤੁਸੀਂ ਤਾਂ ਨਾ ਕਰੋ ਨਾ। ਹੁਣ ਮੈਂ ਇੱਧਰ ਜੋਗੀ ਨਾ ਉੱਧਰ ਜੋਗੀ, ਮੈਂ ਤਾਂ ਦੋਵੇਂ ਪਾਸਿਓਂ ਫਸ ਗਈ ਨਾ ਵਿੱਚ।
ਮੈਂ ਹਨਾ ਤੇਰੇ ਭਰਾ ਨਾਲ ਕੀਤੀ ਸੀ ਗੱਲ, ਤੇ ਉਹ ਫਿਰ ਮੈਨੂੰ ਕਹਿੰਦਾ ਸੀ ਵੀ ਮੰਮੀ ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਕੁਝ ਚਿਰ ਜਿੱਦਾਂ ਡੈਡੀ ਕਹਿੰਦੇ ਨਾ ਇਦਾਂ ਹੀ ਕਰੋ, ਤੁਸੀਂ ਮੰਨ ਲਓ, ਆਪੇ ਜਦੋਂ ਮੈਂ ਆਊਂਗਾ ਨਾ ਸਭ ਕੁਝ ਮੈਂ ਠੀਕ ਕਰ ਲੂੰਗਾ, ਕੋਈ ਗੱਲ ਨਹੀਂ।
ਹਾਂਜੀ।
ਤੇ ਭੈਣ ਨੂੰ ਵੀ ਇਹੋ ਸਮਝਾ ਦਿਓ ਵੀ ਕੋਈ ਗੱਲ ਨਹੀਂ, ਉਹ ਫੋਨ ਨਾ ਫੋਨ ਕਰਿਆ ਕਰੇ।
ਮੰਮੀ ਜੀ ਮੇਰੇ ਬਾਰੇ ਤੇ ਸੋਚੋ ਕੁਛ।
ਪਰ ਕੀ ਕਰਾਂ ਪੁੱਤ ਹੁਣ ਮੈਂ, ਮੈਨੂੰ ਤਾਂ ਆਪ ਨਹੀਂ ਕੋਈ ਸਮਝ ਆਉਣ ਡਈ।
ਮੰਮੀ ਥੋੜਾ ਬਹੁਤਾ ਤੇ ਸੋਚੋ। ਮੈਂ ਦੱਸੋ ਮੈਨੂੰ ਇੱਧਰ ਵੀ ਇੰਨੀਆਂ ਗੱਲਾਂ ਹੋਣੀਆਂ ਵਾ ਨਾ ਤੇ ਉਹ ਜਿਹੜਾ ਕੋਈ ਹਿਸਾਬ ਨਹੀਂ ਆ, ਤੇ ਜੇ ਤੁਸੀਂ ਵੀ ਏਦਾਂ ਮੈਨੂੰ ਆਖ ਮੈਂ ਤੈਨੂੰ ਛੱਡ ਦੇਣਾ ਵਾ ਏਦਾਂ ਵਾ, ਤੇ ਫਿਰ ਤਾਂ ਥਾਨੀਓ ਮੇਰੀ ਘਰ ਦੇ ਵਿੱਚ ਇੱਜ਼ਤ ਰਹਿਣੀ ਨਹੀਂ ਆ ਬਿਲਕੁਲ ਵੀ।
ਮੈਨੂੰ ਨਹੀਂ ਪਤਾ ਪੁੱਤ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਤੁਸੀਂ ਡੈਡੀ ਜੀ ਨੂੰ ਇਹਦਾ ਤਰਲੇ ਮਿੰਨਤਾਂ ਕਰਕੇ ਇੱਕ ਵਾਰ ਮਾੜਾ ਜਿਹਾ ਸਮਝਾਓ ਹਾਂ, ਕੀ ਪਤਾ ਤੁਹਾਡੀ ਗੱਲ ਸਮਝ ਹੀ ਜਾਣ।
ਚੱਲ ਮੈਂ ਗੱਲ ਸੁਣ ਇਦਾਂ ਕਰਨੀ ਆ ਵੀ ਇਹਨਾਂ ਨੂੰ ਫੇਰ ਇੱਕ ਵਾਰ ਸਮਝਾਉਣੀ ਆ, ਤੇ ਨਹੀਂ ਤੇ ਮੈਂ ਤੇਰੇ ਭਰਾ ਨੂੰ ਕਹੂੰਗੀ, ਉਹੀ ਫੋਨ ਕਰਕੇ ਨਾ ਆਪੇ ਸਮਝਾ ਦਊਗਾ ਇਹਨਾਂ ਨੂੰ।
ਹਾਂਜੀ, ਚੱਲ ਤੁਸੀਂ ਵੀਰ ਜੀ ਨੂੰ ਫੋਨ ਲਾ ਕੇ ਨਾ ਉਹਨਾਂ ਨੂੰ ਕਿਹੋ ਵੀ ਚੱਲ ਏਦਾਂ ਕਰਕੇ ਡੈਡੀ ਜੀ ਨੂੰ ਸਮਝਾਓ, ਏਦਾਂ ਚੰਗੇ ਨਹੀਂ ਗਾ ਲੱਗੀਦਾ, ਫਿਰ ਕੀ ਹੋ ਗਿਆ ਵਾ।
ਠੀਕ ਹੈ। ਹੂੰ ਹੂੰ ਹੂੰ। ਚੱਲ ਮੇਰੀ ਧੀ ਪਤਾ ਕੀ ਆ, ਤੂੰ ਆਪਣੇ ਘਰ ਰਾਜੀ ਖੁਸ਼ੀ ਰਹਿ, ਠੀਕ ਹੈ, ਆਪਣੇ ਪਰਿਵਾਰ 'ਚ, ਤੇ ਕੋਈ ਟਾਈਮ।
ਇਹ ਮੰਮੀ ਜੀ ਹੁਣ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਕੁਝ ਵੀ ਹੋ ਸਕਦਾ ਵਾ, ਕਈ ਗੱਲਾਂ ਬਾਤਾਂ ਹੋ ਜਾਂਦੀਆਂ ਘਰਾਂ ਦੇ ਵਿੱਚ, ਇਹ ਥੋੜਾ ਵਾ ਵੀ ਹੁਣ ਛੱਡ ਹੀ ਦੇਣਾ ਇੱਕ ਦੂਜੇ ਨੂੰ।
ਚੱਲ ਪੁੱਤ ਛੱਡਣਾ ਥੋੜੀ ਤੈਨੂੰ, ਮੈਂ ਤੇ ਕੋਈ ਟਾਈਮ ਲਈ ਕਹਿਣ ਡਈ ਵੀ ਇਹਨਾਂ ਦਾ ਗੁੱਸਾ ਟਲ ਜੇ ਹੈਂ। ਤੇ ਮੇਰੀ ਧੀ ਤੂੰ ਵੀ ਸਿਆਣੀ ਬਣ, ਮੇਰੇ ਲਈ ਵੀ ਕਿਹੜਾ ਸੌਖਾ ਆ ਹੈਂ, ਧੀਆਂ ਪੁੱਤਾਂ ਛੱਡਣਾ ਕੋਈ ਸੌਖਾ ਮਾਂ ਪਿਓ ਲਈ ਵੀ। ਤੇ ਪਰ ਚੱਲ ਕੋਈ ਟਾਈਮ ਲਈ ਨਾ ਤੂੰ ਵੀ ਨਾ ਫੋਨ ਕਰੀ, ਠੀਕ ਹੈ, ਇਹਨਾਂ ਦਾ ਗੁੱਸਾ ਜਿਹੜਾ ਠੰਡਾ ਹੋ ਜਾਊਗਾ ਨਾ ਤੇ ਮੈਂ ਆਪੇ ਤੈਨੂੰ ਕਰ ਲੂੰਗੀ ਫੋਨ, ਠੀਕ ਹੈ। ਚੱਲ ਖਿਆਲ ਰੱਖੀ ਮੇਰੀ ਧੀ।
ਮੰਮੀ ਜੀ ਤੁਸੀਂ ਆਹ ਗੱਲ ਕਹਿ ਦਿੱਤੀ ਹੈ ਨਾ, ਪਰ ਮੇਰੇ ਵਾਸਤੇ ਬਹੁਤ ਔਖਾ ਵਾ।
ਕੀ ਕਰਾਂ ਪੁੱਤ ਫਿਰ ਮੈਂ ਹੁਣ, ਹੈਂ? ਠੀਕ ਹੈ, ਚੱਲ ਖਿਆਲ ਰੱਖ ਆਪਣਾ, ਠੀਕ, ਓਕੇ।
ਠੀਕ ਹੈ ਜੀ।
ਚੰਗਾ।
ਕਿਹਨੂੰ ਕਰਨ ਡਈ ਫੋਨ, ਹੈਂ? ਜਦੋਂ ਤੈਨੂੰ ਕਿਹਾ ਵੀ ਉਹਨਾਂ ਨਾਲ ਗੱਲ ਹੀ ਨਹੀਂ ਕਰਨੀ ਕਿਸੇ ਨਾਲ, ਕੀ ਲੋੜ ਆ ਫਿਰ? ਆਪਾਂ ਰਿਸ਼ਤਾ ਨਹੀਂ ਕੋਈ ਰੱਖਣਾ, ਠੀਕ ਹੈ? ਅੱਜ ਤੋਂ ਬਾਅਦ ਫੋਨ ਨਹੀਂ ਕਰਨਾ ਦੁਬਾਰਾ।
ਕਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਡਏ ਜੇ? ਧੀ ਆ ਉਹ ਮੇਰੀ।
ਧੀ ਆ, ਬਸ ਠੀਕ ਆ। ਜਿਹੜਾ ਰਿਸ਼ਤਾ ਖਤਮ ਕਰਤਾ, ਬਸ ਖਤਮ ਕਰਤਾ। ਦੁਬਾਰਾ ਫੋਨ ਨਾ ਕਰੀਂ ਉਹਨਾਂ ਨੂੰ, ਠੀਕ ਆ?
ਰੁਪਿੰਦਰ, ਹੁਣ ਇੱਥੇ ਬਹਿ ਗਈ ਆ ਨਾ, ਤੈਨੂੰ ਮੈਂ ਆਖਿਆ ਸੀ ਨਾ ਉਹਨਾਂ ਨੂੰ ਨਾ ਸੱਦ ਇੱਥੇ।
ਤੁਹਾਡੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ।
ਉਹ ਯਾਰ ਮੇਰੀ ਗੱਲ ਸੁਣ, ਜਦੋਂ ਮੈਂ ਤੁਹਾਨੂੰ ਦੋਵਾਂ ਨੂੰ ਕਿਹਾ ਸੀ ਪਹਿਲਾਂ ਹੀ, ਤੈਨੂੰ ਵੀ ਕਿਹਾ ਸੀ, ਮੰਮੀ ਨੂੰ ਵੀ ਕਿਹਾ ਸੀ ਵੀ ਡੈਡੀ ਨੂੰ ਦੱਸ ਦਿਓ ਸੱਚ।
ਤੇ ਤੁਸੀਂ ਕਿਹੜੀ ਆਪਣੀ ਗੱਲ ਮੰਨਦੇ ਆ? ਗਲਤੀ ਸਿਰਫ ਤੁਹਾਡੀ ਆ। ਜੇ ਤੁਸੀਂ ਉੱਥੇ ਮਾਫੀ ਮੰਗ ਲੈਂਦੇ ਨਾ ਤਾਂ ਕੋਈ ਗੱਲਬਾਤ ਨਹੀਂ ਹੋਣੀ, ਨਾ ਉਹਨਾਂ ਵਿੱਚ ਹੋਣੀ ਤੇ ਨਾ ਇੱਧਰ ਹੋਣੀ ਸੀ।
ਤੇ ਮੈਂ ਮਾਫੀ ਮੰਗਾਂ ਕਿਹੜੀ ਗੱਲ ਦੀ? ਪਤਾ ਤੇ ਲੱਗੇ ਕੋਈ ਗੱਲ ਦਾ।
ਬਸ ਠੀਕ ਆ, ਉਹ ਕੋਈ ਮੈਂ ਕਹਿੰਦੀ ਤੁਹਾਡੇ ਗੱਲ ਕਰਨ ਦਾ ਫਾਇਦਾ ਹੀ ਨਹੀਂ ਆ।
ਦੱਸ, ਹੱਦ ਹੋ ਗਈ ਆ ਮੈਂ ਨਾ ਕਿਤੇ।
ਹੁਣ ਮੰਮੀ ਫੋਨ ਕਰਨ ਦੇ ਸੀ।
ਨਹੀਂ ਤੇ ਪਹਿਲਾਂ ਮੇਰੀ ਗੱਲ ਸੁਣ, ਉਹ ਅੰਦਰ ਆਏ ਨਹੀਂ, ਬੰਦਾ ਅੰਦਰ ਤੇ ਆਣ ਕੇ ਬਹਿੰਦਾ ਵਾ ਕਿ ਨਹੀਂ?
ਅੰਦਰੋਂ ਕੀ ਕਰਦੇ ਆ ਕੇ?
ਉਹ ਤੇ ਆਪਣੀ ਅਣਖ ਤੇ ਤੁਰੇ ਫਿਰਦੇ ਆ ਤੇ।
ਦੱਸ, ਇਹਦੇ ਵਿੱਚ ਅਣਖ ਕਾਹਦੀ ਆ?
ਅਣਖ ਹੀ ਆ ਜਿਹਨੇ ਬਾਹਰ ਸਾਰਿਆਂ ਨੂੰ ਬਾਹਲ ਕੇ ਤੇ ਉੱਥੇ ਗੱਲਬਾਤ ਕੀਤੀ ਆ।
ਤੇ ਉਹਨਾਂ ਨੂੰ ਵੀ ਗੁੱਸਾ ਸੀ, ਉਹਨਾਂ ਦੇ ਮਨ ਵਿੱਚ ਗੁੱਸਾ ਸੀ। ਸਿਆਣੇ ਬਿਆਣੇ ਨੇ, ਕੋਈ ਇੱਜ਼ਤ ਵਾ ਉਹਨਾਂ ਦੀ, ਐਵੇਂ ਥੋੜਾ ਆ ਗਏ ਨੇ ਉੱਠ ਕੇ।
ਤੇ ਜੇ ਉਹਨਾਂ ਨੂੰ ਗੁੱਸਾ ਵਾ ਤੇ ਸਾਡੇ ਟੱਬਰ ਨੂੰ ਕੋਈ ਗੁੱਸਾ ਨਹੀਂ ਆ। ਐਵੇਂ ਉਹ ਗੱਲ।
ਪਹਿਲਾਂ ਕੰਮ ਕੀਤੇ ਨਹੀਂ ਆ ਚੱਜ ਦੇ ਤੇ ਹੁਣ ਦੂਜੇ ਦਾ ਕਸੂਰ ਕੱਢਦੇ ਫਿਰਦੇ ਆ।
ਚੱਲ ਉਹਨਾਂ ਨੂੰ ਵੀ ਪਤਾ ਲੱਗ ਗਿਆ ਵਾ, ਅਜੇ ਕਿਹੜਾ ਤੁਸੀਂ ਦੱਸਣ ਚ ਰਾਜੀ ਸੀ ਉਹਨਾਂ ਨੂੰ ਵੀ ਸਾਨੂੰ ਪਤਾ ਸੀ। ਉਹ ਤੇ ਹੁਣੀ ਮੈਂ ਗੱਲ ਕੀਤੀ ਤੇ ਫੇਰ ਹੀ ਉਹਨਾਂ ਨੂੰ ਪਤਾ ਲੱਗਾ ਵਾ ਉੱਥੇ।
ਤੇ ਤੁਹਾਡਾ ਕਰਕੇ ਸਾਰਾ ਕੁਝ ਕੀਤਾ ਮੈਂ, ਮੈਨੂੰ ਕੀ ਫਾਹ ਪਿਆ ਸੀ? ਨਾਲੇ ਨਾ ਮੰਮੀ ਦਾ ਵੀ ਪਿੰਡੋਂ ਫੋਨ ਆਉਣ ਡਿਆ ਸੀ।
ਕੀ ਆਂਦੇ?
ਉਹਨਾਂ ਨੇ ਕੀ ਕਹਿਣਾ ਆ, ਉਹ ਵੀ ਬਸ ਇਹੀ ਗੱਲਾਂ ਡੇ ਹੀ ਕਰਨ ਤੇ ਕਿ ਰੁਪਿੰਦਰ ਹੁਣ ਫੋਨ ਨਾ ਲਾਈ, ਡੈਡੀ ਤੇਰੇ ਬੜੇ ਗੁੱਸੇ ਦੇ ਵਿੱਚ ਵਾ।
ਦੱਸ, ਹੁਣ ਇੱਥੋਂ ਵੀ ਹੋ ਕੇ ਚਲ ਗਏ ਆ, ਸਾਰਾ ਕੁਝ ਹੋ ਗਿਆ ਵਾ, ਅਜੇ ਵੀ ਨਹੀਂ ਗੁੱਸਾ ਢਲਿਆ ਤੇ ਅਜੇ ਤੂੰ ਕਹਿਣ ਡਈ ਮਾਫੀ ਮੰਗ ਲਾ ਉਹਨਾਂ ਕੋਲ।
ਤੇ ਜੇ ਮਾਫੀ ਮੰਗ ਲੈਂਦੇ ਨਾ ਤੇ ਸਭ ਕੁਝ ਹੋ ਜਾਣਾ ਸੀ।
ਉਹ ਗੁੱਸਾ ਉਹਨੇ ਤਾਂ ਵੀ ਨਹੀਂ ਛੱਡਣਾ, ਉਹ ਤੇ ਇੱਕ ਆਪਣੀ ਹਿੰਡ ਪਕਾਉਣ ਡੇ ਸੀ।
ਪਰ ਮੈਨੂੰ ਤੇ ਨਹੀਂ ਨਾ ਤੁਸੀਂ ਕਾਹੇ ਜੋਗੀ ਵੀ ਰਹਿਣ ਤਾਂ, ਨਾ ਉਧਰ ਜੋਗੀ ਨਾ ਇੱਧਰ ਜੋਗੀ। ਇੱਧਰ ਵੀ ਮੈਨੂੰ ਗੱਲਾਂ ਹੋਣੀਆਂ ਨੇ ਤੇ ਉਧਰੋਂ ਮੈਨੂੰ ਛਡਾ ਦਿੱਤਾ ਤੁਸੀਂ।
ਉਹ ਮੁੱਕਦੀ ਗੱਲ ਇਹ ਆ, ਮੈਂ ਤੇ ਤੈਨੂੰ ਪਹਿਲਾਂ ਵੀ ਸੱਚ ਦੱਸਿਆ ਸੀ ਤੇ ਹੁਣ ਵੀ ਦੱਸਣ ਡਿਆ। ਤੂੰ ਉਦੋਂ ਕਹਿੰਦੀ ਸੀ ਮੈਂ ਵਿਆਹ ਕਰਾਉਣਾ, ਮੈਂ ਐਉਂ ਕਰਨਾ ਜਾਉਂ ਕਰਨਾ।
ਉਹ ਦਿਨ ਨੂੰ ਤੇ ਪਛਤਾਉਂਦੀ ਆ ਮੈਂ, ਜਿਹੜੇ ਦਿਨ ਮੱਥਾ ਲੱਗ ਗਿਆ ਸੀ ਮੇਰਾ ਤੁਹਾਡੇ ਨਾਲ।
ਉਹ ਯਾਰ ਮੁੱਕਦੀ ਗੱਲ ਇਹ ਹੀ ਓ ਵੀ ਤੈਨੂੰ ਇੱਥੇ ਰਹਿਣਾ ਪੈਣਾ ਹੀ ਓ, ਪਰ ਰਹਿਣਾ ਮੇਰੇ ਸੁਭਾਅ ਨਾਲ ਹੀ ਪੈਣਾ ਵਾ। ਮੈਂ ਕਰਨੀ ਆਪਣੀ ਮਰਜ਼ੀ, ਸਿੱਧੀ ਗੱਲ ਹੀ ਓ।
ਇਹ ਚੰਗੀ ਮਰਜ਼ੀ ਆ ਵੀ ਭੈਣ ਭਰਾ ਸਾਰੇ ਛਡਾ ਕੇ ਤੇ ਆਪਣੀਆਂ ਮਰਜ਼ੀਆਂ ਕਰੋ। ਕੀ ਗੱਲ, ਰਿਸ਼ਤੇਦਾਰ ਹੈ ਹੀ ਨਹੀਂ ਆ?
ਯਾਰ ਮੈਂ ਛਡਾਏ ਆ? ਆਹ ਰਫੜ ਤੇ ਹੁਣ ਪਿਆ ਵਾ, ਪਹਿਲਾਂ ਕਿੰਨੇ ਕੁ ਰਿਸ਼ਤੇਦਾਰ ਮਿਲਣ ਆਉਂਦੇ ਤੈਨੂੰ? ਐਵੇਂ ਆਪਣੀਆਂ ਮਾਰੀ ਜਾਣ ਡਈ।
ਤੁਹਾਨੂੰ ਹੁਣ ਕੋਈ ਰਿਸ਼ਤੇਦਾਰ ਨਹੀਂ ਚੰਗਾ ਲੱਗਣ ਡਿਆ, ਠੀਕ ਆ ਨਾ? ਤੁਹਾਨੂੰ ਬਸ ਆਪਣੇ ਆਪ ਨਾਲ ਮਤਲਬ ਵਾ, ਹੋਰ ਕਿਸੇ ਨਾਲ ਨਹੀਂ ਹੈਗਾ।
ਉਹ ਯਾਰ ਮੁੱਕਦੀ ਗੱਲ ਇਹ ਆ ਵੀ ਰੋਟੀ ਪਾਣੀ ਤੈਨੂੰ ਮਿਲਣ ਡਿਆ ਵਾ ਨਾ, ਖਰਚਾ ਪਾਣੀ ਤੈਨੂੰ ਮਿਲਣ ਡਿਆ ਵਾ, ਤੇ ਚੁੱਪ ਕਰਕੇ ਤੇ ਜਿੱਦਾਂ ਦਾ ਟਾਈਮ ਲੰਘਦਾ ਵਾ ਨਾ ਉਦਾਂ ਦਾ ਲੰਘਾਈ ਜਾ ਹੁਣ। ਤੇ ਜਦੋਂ ਉਹਨਾਂ ਦਾ ਗੁੱਸਾ ਠੰਡਾ ਹੋ ਜਾਊਗਾ ਤੇ ਆਪੇ ਮਿਲਣ ਡੈ ਪੈਣਗੇ।
ਨਹੀਂ ਆਹ ਭਲਾ ਕਿੱਦਾਂ ਦੀ ਗੱਲ ਹੋਈ?
ਵੇਖ ਲੈਨੇ ਭਲਾ ਕਿੰਨਾ ਕੁ ਚਿਰ ਨਹੀਂ ਮਿਲਦੇ ਉਹ।
ਬੈਠੇ ਜੇ?
ਹਾਂਜੀ।
ਮੈਨੂੰ ਤੇ ਨਾ ਲਵਲੀ ਦੇ ਸੱਸ ਸਹੁਰੇ ਦੀਆਂ ਗੱਲਾਂ ਸੁਣ ਕੇ ਇੰਨਾ ਗੁੱਸਾ ਚੜ੍ਹਨ ਡਿਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਹੁਣ ਕੀ ਹੋ ਗਿਆ?
ਮੇਰਾ ਜੀ ਕਰਨ ਡਿਆ ਵੀ ਇੱਕ ਵਾਰ ਫੋਨ ਕਰਾਂ ਉਹਨਾਂ ਨੂੰ।
ਕਿਹੜੀ ਗੱਲੋਂ ਕਰਨਾ ਵਾ?
ਕਸੂਰ ਤੇ ਇਹਨਾਂ ਦੋਵਾਂ ਜੀਆਂ ਦਾ ਵਾ, ਉਹਨਾਂ ਦੀ ਕੁੜੀ ਦਾ ਤੇ ਸਾਡੇ ਮੁੰਡੇ ਦਾ। ਤੁਹਾਡੀ ਕਿਹੜੀ ਗੱਲੋਂ ਬੇਇੱਜ਼ਤੀ ਕਰਕੇ ਗਏ ਆ?
ਰਮਨ, ਇਹਨਾਂ ਨੇ ਝੂਠ ਕਿਉਂ ਬੋਲਿਆ? ਮੈਂ ਤੈਨੂੰ ਕਹਿੰਦਾ ਸੀ ਨਾ ਵੀ ਇਹਨਾਂ ਦੇ ਰਿਸ਼ਤੇ 'ਚ ਨਾ ਲੱਤ ਲਾ, ਤੇ ਤੂੰ ਜੋਬਨ ਨੂੰ ਵੀ ਨਾਲ ਡਾਹਤਾ ਵੀ ਜੇ ਤੁਸੀਂ ਨਾ ਰਿਸ਼ਤਾ ਕਰਾਓਗੇ ਤੇ ਕਿਹਨੇ ਕਰਾਉਣਾ?
ਚੱਲ ਮੇਰੇ ਮੁੰਡੇ ਇਕੱਲੇ ਦਾ ਕਸੂਰ ਤੇ ਨਹੀਂ ਹੈਗਾ, ਉਹਨਾਂ ਦੀ ਕੁੜੀ ਵੀ ਤੇ ਆਂਦੀ ਸੀ ਨਾ ਵੀ ਮੈਂ ਕਰਾਉਣਾ ਵਾ। ਪਰ ਚੰਗਾ ਤਾਂ ਸਾਡਾ ਮੁੰਡਾ ਨਹੀਂਗਾ ਜਿਹਨੇ ਸਾਨੂੰ ਪਿੱਛੇ ਪਾਇਆ ਵਾ। ਘਰ ਦਾ ਕੰਮ ਸਾਡਾ ਬੜਾ ਵਧੀਆ ਚੱਲਣ ਡਿਆ ਸੀ, ਥਾਂ ਥਾਂ ਤੇ ਨਾਲੇ ਤੇ ਆਪਣੀ ਬੇਇੱਜ਼ਤੀ ਕਰਾਉਣ ਡਿਆ ਤੇ ਨਾਲੇ ਸਾਡੀ ਦੋਵਾਂ ਜੀਆਂ ਦੀ ਕਰਾਉਣ ਡਿਆ ਵਾ।
ਅਗਲੇ ਘਰ ਆਣ ਕੇ ਬੇਇੱਜ਼ਤੀ ਕਰ ਗਏ ਆ ਵੀ ਤੁਸੀਂ ਝੂਠ ਬੋਲਿਆ ਵੀ ਇਹ ਲੱਗਾ ਮਾਸਟਰ।
ਤੇ ਕੀ ਕਰਨਾ ਸੀ ਫਿਰ? ਨਾਲੇ ਸਾਨੂੰ ਤਾਂ ਉਹਨਾਂ ਨੇ ਪੁੱਛਿਆ ਹੀ ਨਹੀਂਗਾ ਵੀ ਕੀ ਕਰਦਾ ਵਾ। ਕੁੜੀ ਨੇ ਝੂਠ ਸੱਚ ਬੋਲਿਆ ਉੱਥੇ ਵੀ ਮੁੰਡਾ ਏਦਾਂ ਨੌਕਰੀ ਕਰਦਾ ਵਾ, ਤਾਂ ਆਪਣੀ ਕੁੜੀ ਨੂੰ ਪੁੱਛਣ।
ਸਾਡੇ ਤੱਕ ਤੇ ਗੱਲ ਹੀ ਨਹੀਂ ਆਉਣ ਦਿੱਤੀ।
ਚੱਲ ਅਸੀਂ ਤੇ ਇਹਨਾਂ ਨੂੰ ਨੂੰਹ ਪੁੱਤ ਆਪਣੇ ਨੂੰ ਘੱਲਿਆ ਸੀ ਵੀ ਪੁੱਛੋ, ਮੰਨਦੇ ਰਿਸ਼ਤੇ ਨੂੰ, ਤੇ ਪਿਓ ਹੀ ਬਾਹਰੋਂ ਪੁੱਛ ਲੈਂਦਾ।
ਯਾਰ, ਜਦੋਂ ਇਹਨਾਂ ਨੇ ਜਾ ਕੇ ਕਹਿ ਤਾ ਜੋਬਨ ਹੋਣਾਂ ਨੇ, ਉਹਨਾਂ ਨੇ ਸੋਚਿਆ ਵੀ ਸਾਡੇ ਪਿੰਡ ਦੀ ਕੁੜੀ ਵਿਆਹੀ ਇਹਨਾਂ ਦੇ ਉੱਥੇ, ਇਹਨਾਂ ਦੇ ਘਰੇ, ਤੇ ਜੇ ਆਪਣੇ ਸਿਰ ਚੁੱਕ ਕੇ ਖਾਣ ਡਈ ਆ ਤੇ ਚੰਗਾ ਸਗੋਂ।
ਪਰ ਮੈਨੂੰ ਬੜੀ ਬੇਇੱਜ਼ਤੀ ਮਹਿਸੂਸ ਹੋਈ ਜੇ ਵੀ ਘਰ ਆਣ ਕੇ ਸਾਨੂੰ ਗੱਲਾਂ ਕਰਕੇ ਗਏ ਆ। ਮੇਰਾ ਵੱਸ ਨਹੀਂ ਚੱਲਿਆ, ਮੈਂ ਤੁਹਾਡੇ ਤੋਂ ਡਰਦੀ ਰਹੀ, ਨਹੀਂ ਤਾਂ ਮੈਂ ਇੱਕ ਦੀਆਂ ਚਾਰ ਸੁਣਾਉਣੀਆਂ ਸੀ ਉਹਨਾਂ ਨੂੰ ਵੀ ਆਹ ਚੁੱਕੋ ਕੁੜੀ ਆਪਣੀ ਤੇ ਜਾਂ ਲੈ ਜਾਓ। ਇਹਨੇ ਤੇ ਊਂ ਸਾਡੇ ਘਰ 'ਚ ਖਲਾਰੇ ਪਾਏ ਜਦੋਂ ਦੀ ਆਈ ਆ।
ਰਮਨ, ਔਲਾਦ ਤੇ ਆਪਣੀ ਨਹੀਂ ਚੰਗੀ ਤੇ ਕਿਸੇ ਦਾ ਕਿਉਂ ਕਸੂਰ ਕੱਢਦੀ ਆਂ ਤੂੰ?
ਇਹੋ ਤਾਂ ਰੋਨੀ ਆ ਵੀ ਜੇ ਇਹ ਚੰਗਾ ਹੁੰਦਾ ਨਾ, ਆਹ ਕੰਮ ਘਰ ਸਾਡੇ ਵਿੱਚ ਨਾ ਹੀ ਹੁੰਦੇ।
ਇਹ ਹੋਣੇ ਹੋਣੇ ਸੀ ਰਮਨ।
ਨਾਲੇ ਤਾਂ ਅੰਤਰਾ ਘਰ 'ਚ ਪਵਾੜੇ ਪਾਏ ਆ ਤੇ ਨਾਲੇ ਉਹਨਾਂ ਕੋਲ ਸਾਡੀ ਬੇਇੱਜ਼ਤੀ ਕਰਵਾਉਣ ਡਈ ਆ ਇਹ। ਕੋਈ ਗੱਲ ਨਹੀਂ, ਮੈਂ ਲਵਲੀ ਨਾਲ ਕਰਦੀ ਆ ਇੱਕ ਵਾਰ ਗੱਲ ਵੀ ਲਵਲੀ ਉਹਨੂੰ ਸਮਝਾ ਦੇ ਵੀ ਆਪਣੇ ਮਾਂ ਪਿਓ ਨੂੰ ਕਹਵੇ ਸਾਨੂੰ ਨਾ ਕੋਈ ਗੱਲਬਾਤ ਕਰੇ। ਉਦੋਂ ਤਾਂ ਉਹਨਾਂ ਦੀ ਕੁੜੀ ਆਂਦੀ ਵੀ ਮਾਰੀ ਚੱਲੀ ਆ, ਵਿਆਹ ਹੀ ਉੱਥੇ ਕਰਵਾਉਣਾ ਵਾ। ਹੁਣ ਇੱਕ ਗੱਲ ਦਾ ਧਿਆਨ ਰੱਖਿਓ, ਚੁੱਪ ਕਰਕੇ ਨਾ ਜੋਬਨ ਦਾ ਸਾਥ ਦੇਈ ਜਾਈਏ ਦੋਵੇਂ ਜਾਣੇ, ਇਹਦੇ ਵੱਲ ਨਾ ਵੇਖੀਏ।
ਓਏ ਰਮਨ, ਇਹ ਤੇ ਕਦੀ ਕਹਿ ਦਿੰਦੇ ਆ ਵੀ ਸਾਨੂੰ ਨੌਕਰੀ ਮਿਲ ਚੱਲੀ ਆ, ਕਦੀ ਪੈਲੀ ਮਿਲ ਚੱਲੀ ਆ, ਇਹ ਤੇ ਝੂਠੇ ਦੋਵੇਂ ਜੀ।
ਮੇਰੀ ਗੱਲ ਸੁਣੋ, ਲਵਲੀ ਨਾਲ ਗੱਲ ਕਰਨ ਤੋਂ ਪਹਿਲਾਂ ਨਾ ਮੇਰਾ ਇਰਾਦਾ ਮੈਂ ਰੁਪਿੰਦਰ ਵੱਲ ਜਾਵਾਂ, ਉਹਦੇ ਨਾਲ ਗੱਲ ਕਰਾਂ।
ਚੱਲ ਕਰ ਲਾ ਉਹਨਾਂ, ਕੀ ਕਹਿੰਦੀ ਉਹ।
ਵੀ ਤੇਰੇ ਮਾਂ ਪਿਓ ਨੂੰ ਇੰਨੀ ਕੁ ਅਕਲ ਵਾ ਵੀ ਘਰ ਆਣ ਕੇ ਤਾਂ ਸਾਨੂੰ ਗੱਲਾਂ ਕਰਕੇ ਗਏ, ਇੰਨੀ ਸ਼ਰਮ ਨਹੀਂ ਉਹਨਾਂ ਨੂੰ ਆਉਂਦੀ ਵੀ ਧੀ ਦਿੱਤੀ ਐ ਇਸ ਘਰ ਵਿੱਚ, ਮੈਂ ਕਿੱਦਾਂ ਬੋਲਣ ਡਿਆ ਵਾਂ ਆਣ ਕੇ।
ਓਏ ਆਹੋ, ਇਹ ਤੇ ਤੇਰੀ ਗੱਲ ਸਹੀ ਆ।
ਤੁਸੀਂ ਬਹੋ ਇੱਥੇ, ਮੈਂ ਹੋ ਕੇ ਆਈ ਜੇ।
ਚੱਲ ਕਰ ਲਾ ਗੱਲ, ਉਹ ਕੀ ਕਹਿੰਦੀ ਆ। ਗੱਲ ਤਾਂ ਯਾਰ ਰਮਨ ਦੀ ਵੀ ਸਹੀ ਆ ਵੀ ਸਾਡਾ ਕੀ ਇਹ 'ਚ ਕਸੂਰ ਆ, ਆਣ ਕੇ ਸਾਡੀ ਬੇਇੱਜ਼ਤੀ ਕਰ ਗਏ ਤੁਸੀਂ ਘਰ। ਤੁਹਾਡੀ ਕੁੜੀ ਨੇ ਝੂਠ ਮਾਰਿਆ ਵੀ ਉਹ ਮੁੰਡਾ ਇਦਾਂ ਲੱਗਾ ਵਾ, ਫਲਾਣਾ ਪ੍ਰਾਈਵੇਟ ਨੌਕਰੀ ਕਰਦਾ, ਤੇ ਇਹਦੇ ਵਿੱਚ ਸਾਡੀ ਕੀ ਗਲਤੀ ਆ? ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਪ੍ਰਾਈਵੇਟ ਨੌਕਰੀ ਕਰਦਾ ਜੀ।
ਰੁਪਿੰਦਰ, ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਹਾਂਜੀ, ਆ ਜਾਓ। ਹਾਂਜੀ, ਆ ਜਾਓ, ਬਹਿ ਜਾਓ।
ਬਹਿਣਾ ਬੂਣਾ ਮੈਂ ਕੀ ਆ, ਜਿਹੜੀਆਂ ਗੱਲਾਂ ਤੇਰਾ ਮਾਂ ਪਿਓ ਕਰਕੇ ਗਏ ਆ, ਤੂੰ ਆਪ ਸਿਆਣੀ ਆ, ਉਹ ਗੱਲਾਂ ਕਰਨ ਵਾਲੀਆਂ ਸੀ?
ਮੰਮੀ ਜੀ, ਕੀ ਗੱਲਾਂ ਕਰ ਗਏ ਹੋ? ਵਾਧੂ ਗੱਲ ਤਾਂ ਉਹਨਾਂ ਨੇ ਕੀਤੀ ਨਹੀਂ ਕੋਈ।
ਵਾਧੂ ਗੱਲ ਕੀਤੀ ਨਹੀਂ ਕੋਈ? ਵਾਧੂ ਕਿੱਦਾਂ ਕਰਨੀ ਸੀ? ਕਿੰਨਾ ਕੁਝ ਤੇ ਬੋਲ ਕੇ ਗਏ ਤੇਰੇ ਡੈਡੀ ਨੂੰ ਵੀ ਵੀ ਤੁਸੀਂ ਝੂਠ ਬੋਲ ਕੇ ਰਿਸ਼ਤਾ ਕੀਤਾ। ਉਦੋਂ ਤਾਂ ਤੂੰ ਵੀ ਆਨੀ ਆ ਵੀ ਮੇਰੀ ਜਾਨ ਨਿਕਲ ਚੱਲੀ ਆ, ਵਿਆਹ ਇੱਥੇ ਹੀ ਕਰਾਉਣਾ, ਤੇ ਮੁੰਡਾ ਵੀ ਆਂਦਾ ਸੀ ਮੇਰੀ ਜਾਨ ਨਿਕਲ ਚੱਲੀ ਆ। ਤੇ ਸਾਡਾ ਕੀ ਕਸੂਰ ਆ ਦੂਜੇ ਟੱਬਰ ਦਾ, ਸਾਨੂੰ ਦੱਸੋ ਨਾ।
ਤੇ ਮੰਮੀ ਜੀ, ਕਸੂਰ ਤਾਂ ਤੁਹਾਡੇ ਮੁੰਡੇ ਦਾ ਹੀ ਹੈ ਨਾ। ਇਹ ਪਹਿਲਾਂ ਮੈਨੂੰ ਝੂਠ ਬੋਲਦੇ ਰਹੇ ਕਿ ਮੈਂ ਆਹ ਕੰਮ ਕਰਦਾ ਆ, ਮੈਂ ਨੌਕਰੀ ਕਰਦਾ ਆ, ਤੇ ਮੈਂ ਸਭ ਕੁਝ ਉਦਾਂ ਹੀ ਆਪਣੇ ਘਰੇ ਦੱਸ ਦਿੱਤਾ। ਸਭ ਤੋਂ ਵੱਡੀ ਗਲਤੀ ਤੇ ਇਹਨਾਂ ਦੀ ਆ।
ਇਹ ਹੁਣ ਤੁਹਾਡੇ ਦੋਵਾਂ ਜਾਣਿਆਂ 'ਚ ਗੱਲਾਂ ਹੋਈਆਂ ਨਾ, ਅਸੀਂ ਤਾਂ ਨਹੀਂ ਵਿੱਚ ਹੈਗੇ। ਜਾਂ ਤੇਰੇ ਮਾਂ ਪਿਓ ਨੇ ਸਾਨੂੰ ਪੁੱਛਿਆ ਹੋਵੇ ਵੀ ਤੁਹਾਡਾ ਮੁੰਡਾ ਕੀ ਕਰਦਾ ਵਾ? ਇਹਦੇ ਕਸੂਰਵਾਨ ਤੁਸੀਂ ਦੋਵੇਂ ਜਾਣੇ ਜੇ। ਤੂੰ ਉਹ 'ਤੇ ਕਿਉਂ ਯਕੀਨ ਕੀਤਾ? ਬੇਸ਼ੱਕ ਉਹ ਕਹਿੰਦਾ ਸੀ ਮੈਂ ਨੌਕਰੀ ਕਰਦਾ ਵਾਂ, ਤੂੰ ਆਪਣੀ ਮਾਂ ਨੂੰ ਕਹਿੰਦੀ ਵੀ ਡੈਡੀ ਨੂੰ ਘੱਲੋ ਤਾਂ ਪਤਾ ਕਰਕੇ ਆਉਣ ਤੇ ਕਿੱਦਾਂ ਦੇ ਬੰਦੇ ਆ, ਕੀ ਹਿਸਾਬ ਕਿਤਾਬ ਆ, ਨੌਕਰੀ ਕਰਦਾ ਮੁੰਡਾ।
ਪਰ ਮੰਮੀ ਜੀ, ਉਦੋਂ ਵੀ ਇਹ ਇਦਾਂ ਗੱਲਾਂ ਕਰਦੇ ਰਹਿੰਦੇ ਸੀ ਨਾ ਵੀ ਕੋਈ ਗੱਲ ਨਹੀਂ, ਅਸੀਂ ਵਿਆਹ ਕਰਵਾ ਲੈਂਦੇ ਆ ਤਾਂ ਸਭ ਕੁਝ ਠੀਕ ਆ, ਘਰ ਬਾਰ ਵਧੀਆ ਬਣਿਆ, ਮੈਂ ਵੀ ਨੌਕਰੀ ਕਰਦਾ ਆ। ਤੇ ਸਾਨੂੰ ਕੀ ਪਤਾ ਸੀ ਕਿ ਝੂਠ ਬੋਲਣ ਦੇ ਆ ਸਭ ਕੁਝ।
ਨੌਕਰੀ ਦਾ ਤਾਂ ਮੈਨੂੰ ਪਤਾ ਨਹੀਂ, ਤੇ ਘਰ ਬਾਰ ਤੇ ਤੇਰੇ ਸਾਹਮਣੇ ਹੀ ਆ ਨਾ, ਵਧੀਆ ਹੀ ਬਣਿਆ ਵਾ।
ਉਹ ਮੰਮੀ ਜੀ, ਬਸ ਕਰੋ ਹੁਣ, ਤੁਸੀਂ ਵੀ ਮੈਨੂੰ ਗੱਲਾਂ ਹੀ ਕਰਨੀਆਂ ਵਾ। ਇਹ ਗੱਲਾਂ ਕਰ ਕਰਕੇ ਨਾ ਹੁਣ ਮੇਰਾ ਇੱਥੇ ਜੀਣਾ ਹਰਾਮ ਹੋ ਜਾਣਾ ਇਹ ਘਰ ਦੇ ਵਿੱਚ। ਉਹ ਵੀ ਬਸ ਇਹ ਕਰਕੇ ਕਿਉਂਕਿ ਮੇਰੇ ਮਾਪਿਓ ਛੁੱਟ ਗਏ ਨੇ। ਜੇ ਉਹ ਆਉਂਦੇ ਜਾਂਦੇ ਨਾ ਤਾਂ ਕਿਸੇ ਦੀ ਹਿੰਮਤ ਨਹੀਂ ਮੈਨੂੰ ਕੋਈ ਗੱਲ ਕਰ ਦਿੰਦਾ ਇੱਥੇ।
ਤੇ ਜੇ ਤੂੰ ਚੰਗੀ ਹੁੰਦੀ ਨਾ ਤੇ ਤੇਰੇ ਮਾਂ ਪਿਓ ਛੁੱਟਦੇ ਨਾ, ਚੱਜ ਦੇ ਕੰਮ ਕਰਦੀ।
ਜੇ ਇਹ ਆ ਤੇ ਇਹ ਪਹਿਲਾਂ ਮੈਨੂੰ ਕਈ ਕਈ ਗੱਲਾਂ ਸੁਣਾ ਗਏ ਆ, ਹੁਣ ਤੁਸੀਂ ਆ ਗਏ, ਤੁਹਾਡੀ ਵਾਰੀ ਆ ਗਈ ਆ, ਹੁਣ ਹੋਰ ਘੜੀ ਨੂੰ ਹੋਰ ਕੋਈ ਆ ਜਾਊਗਾ। ਮੈਂ ਤਾਂ ਬਸ ਇਹਨਾਂ ਗੱਲਾਂ ਜੋਗੀ ਰਹਿ ਗਈ ਇੱਥੇ।
ਤੇ ਸੁਣਨੀਆਂ ਹੀ ਪੈਣੀਆਂ ਵਾ ਜਿਹੜੇ ਤੁਸੀਂ ਕੰਮ ਕੀਤੇ ਆ। ਹੋਰ ਤੁਹਾਡੇ ਬੰਦੇ ਦੀਆਂ ਗੱਲਾਂ ਅਸੀਂ ਸੁਣੀਏ, ਅਸੀਂ ਬੇਇੱਜ਼ਤੀ ਕਰਵਾਈਏ?
ਤੇ ਮੰਮੀ, ਜੇ ਬੰਦੇ ਕੋਲ ਗਲਤੀ ਹੋ ਹੀ ਗਈ ਆ, ਉਹਦਾ ਮਤਲਬ ਵੀ ਬੰਦਾ ਉਹਨੂੰ ਮਾਫ ਕਰ ਦੇ। ਇਹ ਥੋੜਾ ਵੀ ਉਹਨੂੰ ਤਾਨੇ ਮਾਰ ਮਾਰ ਕੇ ਉਹਨੂੰ ਮਾਰ ਹੀ ਦਓ।
ਤੇ ਫਿਰ ਆਪਣੇ ਮਾਂ ਪਿਓ ਨੂੰ ਕਹਿਣਾ ਸੀ ਨਾ ਵੀ ਕਿਉਂ ਆਏ ਜੇ ਇੱਥੇ ਤੇ ਕਿਉਂ ਗੱਲਾਂ ਕਰਨ ਡਏ ਜੇ।
ਮੈਂ ਤੇ ਉਹ ਦਿਨ ਨੂੰ ਰੋਂਦੀ ਆ ਕਿ ਜਿੱਦਣ ਮੈਂ ਇਹਨਾਂ ਦੇ ਨਾਲ ਗੱਲ ਕਰ ਬੈਠੀ, ਮੈਨੂੰ ਕੀ ਪਤਾ ਕਿ ਇਦਾਂ ਦੇ ਨੇ।
ਇਹ ਸਾਰੀ ਉਮਰ ਰੋਣਾ ਪੈਣਾ ਹੁਣ, ਤੇ ਇਹਦੇ ਵਿੱਚ ਸਾਡਾ ਸਾਰੇ ਟੱਬਰ ਦਾ ਕੋਈ ਕਸੂਰ ਨਹੀਂ ਹੋ, ਤੁਸੀਂ ਕਸੂਰਵਾਨ ਜੇ ਦੋਵੇਂ ਜਾਣੇ। ਖਬਰਦਾਰ ਆਪਣੇ ਮਾਂ ਪਿਓ ਨੂੰ ਕਹਿ ਦੇ ਵੀ ਇੱਥੇ ਆਏ ਤੇ।
ਚਲੋ ਮੰਮੀ ਜੀ, ਸਾਡਾ ਕਸੂਰ ਨਹੀਂ ਨਾ ਹੈਗਾ ਤੇ ਮੈਨੂੰ ਗੱਲਾਂ ਨਾ ਕਰੋ ਬਹੁਤੀਆਂ, ਮੈਂ ਅੱਗੇ ਬੜੀ ਟੈਨਸ਼ਨ ਦੇ ਵਿੱਚ ਤੇ ਫਿਕਰ ਦੇ ਵਿੱਚ ਵਾਂ, ਠੀਕ ਆ ਨਾ?
ਪਰ ਮੇਰੀ ਇੱਕ ਗੱਲ ਫੇਰ ਸੁਣ ਲਾ ਵੀ ਆਪਣੇ ਮਾਂ ਪਿਓ ਨੂੰ ਫੋਨ ਕਰਕੇ ਕਹਿ ਦੇ ਵੀ ਮੁੜ ਕੇ ਇੱਥੇ ਆਏ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਵੇਖ ਲਈ ਮੈਂ ਕਿੱਦਾਂ ਉਹਨਾਂ ਨੂੰ ਭਜਾਉਂਦੀ ਫਿਰ ਇੱਥੋਂ। ਉਹ ਆਂਦਾ ਨਾ ਵੀ ਮੇਰੀ ਬੜੀ ਪਹੁੰਚ ਆ, ਫਿਰ ਉਹਨੂੰ ਅਸੀਂ ਦੱਸਾਂਗੇ ਵੀ ਸਾਡੀ ਕਿੰਨੀ ਕੁ ਪਹੁੰਚ ਆ।
ਤੇ ਕੋਈ ਗੱਲ ਨਹੀਂ ਮੰਮੀ ਜੀ, ਘੱਟ ਉਹ ਵੀ ਨਹੀਂ ਹੈਗੇ ਜੇ ਇਹ ਗੱਲ ਤੇ ਆਏ ਆ ਨਾ।
ਤੇ ਕਰਕੇ ਹੀ ਜਾਂਦਾ, ਕੀ ਕਰਨਾ ਸੀ, ਮੇਰੇ ਮੁੰਡੇ ਨੂੰ ਮਾਰ ਦਿੰਦਾ। ਕਿੱਡੇ ਡਰਾਵੇ ਦੇਣ ਡਈ ਆ, ਘੱਟ ਉਹ ਵੀ ਨਹੀਂ ਹੈਗੇ, ਪੁਲਿਸ ਲੈ ਕੇ ਆਉਂਦਾ।
ਬਸ ਇਹੀ ਗੱਲਾਂ ਹੋਣੀਆਂ ਸੀ ਹੁਣ ਮੈਨੂੰ, ਜਿਹੜੀਆਂ ਸਿਰਫ ਮੈਨੂੰ ਇਹਨਾਂ ਦੇ ਕਰਕੇ ਸੁਣਨੀਆਂ ਪੈਂਦੀਆਂ ਆ। ਜੇ ਇਹੀ ਚੰਗੇ ਹੁੰਦੇ ਨਾ ਤਾਂ ਕਿਸੇ ਦੀ ਹਿੰਮਤ ਨਹੀਂ ਮੈਨੂੰ ਕੋਈ ਗੱਲ ਕਰ ਜਾਂਦਾ।
ਬੋਲਦੇ ਨਹੀਂ ਤੁਸੀਂ, ਗਏ ਨਹੀਂ ਲਵਲੀਨ ਦੇ ਸਕੂਲ?
ਉਹ ਮੈਂ ਚੱਲਿਆ ਸੀਗਾ ਉਦੋਂ ਤੇ ਕੱਲ ਚੱਲ ਜਾਣਾ ਸੀਗਾ, ਤੇ ਉਹ ਮੁੜ ਕੇ ਲਵਲੀ ਦੇ ਸੱਸ ਸਹੁਰਾ ਆ ਗਏ।
ਸੱਸ ਸਹੁਰਾ ਤੇ ਆ ਗਏ ਆ, ਆਪਣੀ ਗੱਲ ਤੇ ਕਹਿ ਕੇ ਉਹ ਚਲੇ ਗਏ ਆ, ਤੇ ਹੁਣ ਮੰਮੀ ਰੁਪਿੰਦਰ ਨੂੰ ਕਿੰਨਾ ਕੁਝ ਬੋਲਣ ਦੇ ਆ।
ਹੁਣ ਫੇਰ ਹੋਈ ਦੁਆਲੇ?
ਦਿਵਾਲੇ ਕੀ ਹੋਣਾ ਵਾ, ਐਵੇਂ ਨਿੱਕੀਆਂ ਮੋਟੀਆਂ ਗੱਲਾਂ। ਉਹਨਾਂ ਦੀ ਵੀ ਗਲਤੀ ਆ, ਉਹ ਘਰ ਆਣ ਕੇ ਸਾਨੂੰ ਕਿੱਦਾਂ ਬੋਲ ਕੇ ਗਏ, ਸਾਡੇ ਮੁੰਡੇ ਦਾ ਕਸੂਰ ਕੱਢਿਆ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਨੂੰ ਪਤਾ।
ਤੇ ਕਹਿਣਾ ਸੀ ਜਿਹਦਾ ਕਸੂਰ ਹੈਗਾ ਉਹਦਾ ਹੀ ਕੱਢਣਾ ਸੀਗਾ, ਹੋਰ ਕਿਹਦਾ ਕੱਢਣਾ ਸੀ?
ਪਰ ਹੁਣ ਭਾਵੇਂ ਜਿੱਦਾਂ ਮਰਜ਼ੀ ਆ, ਕੱਲ ਉਹ ਕਹਿ ਕੇ ਗਏ ਨੇ ਅਸੀਂ ਕੋਈ ਵਾਹ ਵਾਸਤਾ ਨਹੀਂ ਰੱਖਣਾ ਤੁਹਾਡੇ ਨਾਲ। ਤੇ ਰੁਪਿੰਦਰ ਇਹ ਚੀਜ਼ ਨਾ ਮਨ 'ਚ ਸੋਚੇ ਵੀ ਮੈਂ ਹੁਣ ਇਕੱਲੀ ਹੋ ਗਈ ਆ, ਮੇਰਾ ਕੋਈ ਨਹੀਂ ਸਾਥ ਦੇਣ ਡਿਆ। ਘੱਟੋ ਘੱਟ ਮੰਮੀ ਹੁਣ ਤੇ ਨਾ ਬੋਲਦੇ, ਉਦਾਂ ਤੇ ਕਹਿਣਾ ਹੀ ਕਹਿਣਾ ਵਾ, ਉਹਨਾਂ ਦਾ ਤੇ ਸੁਭਾਅ ਆ ਇਹ।
ਉਹ ਚੱਲ ਕੋਈ ਗੱਲ ਨਹੀਂ, ਜੇ ਇਹੋ ਜਿਹੀ ਕੋਈ ਗੱਲ ਹੈਗੀ ਵੀ ਸਹੀ ਹੈ ਨਾ। ਮੰਮੀ ਦਾ ਤਾਂ ਅੱਗੇ ਸੁਭਾਅ ਇਦਾਂ ਦਾ ਵਾ ਵੀ ਜਿੱਧਰ ਦਾ ਪਾਸਾ ਭਾਰਾ ਹੋਇਆ ਉਧਰ ਨੂੰ ਚੱਲ ਜਾਂਦੇ ਆ। ਹੁਣ ਉਹਨਾਂ ਨੂੰ ਇਹ ਚੀਜ਼ ਦਿਖਣ ਡਈ ਆ ਵੀ ਲਵਲੀ ਨੂੰ ਤੇ ਹੋ ਗਈ ਆ ਪੈਲੀ ਤੇ ਨੌਕਰੀ ਵੱਲੋਂ ਨਾ, ਹਨਾ, ਤੇ ਉਹਨਾਂ ਦੇ ਬਰਖਲਾਫ ਹੋਣ ਚ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ ਕਿ ਨਹੀਂ?
ਪਰ ਹੁਣ ਪਤਾ ਨਹੀਂ ਨਾ ਹੈਗਾ ਵੀ ਉਹਦੇ ਦਿਨ ਕਿਹੜੇ ਵੇਲੇ ਬਦਲ ਜਾਣੇ ਆ। ਉਹ ਕਿਹੜਾ ਚਾਹੁੰਦਾ ਸੀ ਵੀ ਮੈਂ ਏਡੀ ਵੱਡੀ ਗਲਤੀ ਕਰਾਂ। ਚਲੋ ਹੋਈ ਤੇ ਦੋਵਾਂ ਕੋਲੋਂ ਹੀ ਗਲਤੀ ਆ, ਪਰ ਜੇ ਹੋ ਹੀ ਗਈ ਆ ਤੇ ਉਹਨੂੰ ਸੁਲਝਾਉਣ ਦੀ ਬਜਾਏ ਤੇ ਐਵੇਂ ਝੂਠ ਬੋਲਦੇ ਰਹੇ।
ਮੈਂ ਤੁਹਾਨੂੰ ਇਹ ਗੱਲ ਕਹਿਣਾ ਵਾ ਕਿ ਤੁਸੀਂ ਰੁਪਿੰਦਰ ਕੋਲ ਜਾਓ, ਉਹਨੂੰ ਥੋੜਾ ਹੌਸਲਾ ਦਿਓ, ਕਹੋ ਵੀ ਕੋਈ ਗੱਲ ਨਹੀਂ, ਜੇ ਕੋਈ ਗੱਲ ਹੋ ਵੀ ਗਈ ਹੈ ਨਾ ਤੇ ਆਪਾਂ ਸੁਲਝਾ ਲਾਂਗੇ, ਠੀਕ ਕਰ ਲਾਂਗੇ। ਕਿੰਨਾ ਚਿਰ ਗੁੱਸੇ ਰਹਿਣਗੇ, ਅਕਸਰ ਮਾਂ ਪਿਓ ਹੀ ਆ।
ਅਸਲ ਅਜੇ ਅਜੇ ਹੈਗੀ ਆ ਨਵੀਂ ਨਵੀਂ ਗੱਲ, ਮੈਂ ਰੁਪਿੰਦਰ ਨੂੰ ਨਹੀਂ ਕਹਿਣਾ ਤੇ ਤੁਸੀਂ ਲਵਲੀ ਨੂੰ ਜ਼ਰੂਰ ਕਿਹੋ। ਰੁਪਿੰਦਰ ਨਾਲ ਗੱਲ ਕਰੂੰਗੀ ਜ਼ਰੂਰ, ਪਰ ਮੌਕਾ ਵੇਖ ਕੇ। ਤੁਸੀਂ ਲਵਲੀ ਨਾਲ ਮਾੜੀ ਜੀ ਗੱਲ ਕਰ ਲਿਓ ਵੀ ਕੋਈ ਗੱਲ ਨਹੀਂ, ਵਾਧੇ ਘਾਟੇ ਘਰਾਂ 'ਚ ਹੀ ਹੁੰਦੇ ਰਹਿੰਦੇ ਆ, ਤੇ ਜੇ ਕੋਈ ਗੱਲ ਹੋਈ ਆ ਜਾਂ ਹੁੰਦੀ ਆ ਅੱਗੇ ਵੀ ਤੇ ਕੋਈ ਨਹੀਂ, ਬਹਿ ਕੇ ਸੁਲਝਾ ਲਾਂਗੇ। ਬਾਕੀ ਮਾਂ ਪਿਓ ਜਿਹੜੇ ਆ ਨਾ, ਉਹ ਗੁੱਸੇ 'ਚ ਕਿਸੇ ਵੇਲੇ ਕੁਝ ਵੱਧ ਘੱਟ ਕਹਿ ਹੀ ਦਿੰਦੇ ਆ, ਪਰ ਘਰ ਜਾ ਕੇ ਉਹ ਵੀ ਫਿਕਰ ਕਰਦੇ ਹੀ ਹੋਣੇ ਆ।
ਚੱਲ ਕੋਈ ਗੱਲ ਨਹੀਂ, ਮੈਂ ਲਵਲੀ ਨਾਲ ਗੱਲ ਕਰਦਾ, ਠੀਕ ਆ?
ਤੁਸੀਂ ਲਵਲੀ ਨਾਲ ਕਰ ਲਓ ਤੇ ਮੈਂ ਰੁਪਿੰਦਰ ਨੂੰ ਜਦੋਂ ਵੀ ਮਿਲੂਗੀ ਨਾ।
ਮੈਂ ਇਦਾਂ ਕਰਦਾ, ਮੈਂ ਸਕੂਲੇ ਤੇ ਜਾਣਾ ਹੀ ਆ ਤੇ ਉਹਨੂੰ ਨਾਲ ਹੀ ਲੈ ਜਾਣਾ, ਉੱਥੇ ਜਾਂਦੇ ਜਾਂਦੇ ਗੱਲ ਕਰ ਲੂੰਗਾ, ਹਨਾ।
ਵੇਖ ਲਓ, ਇਹ ਆ ਵੀ ਘਰ 'ਚ ਇਦਾਂ ਰਹਿਣਗੇ ਦੋਵੇਂ ਜਾਣੇ ਫਿਰ ਚੰਗਾ ਨਹੀਂ ਲੱਗਦਾ।
ਨਹੀਂ ਕੋਈ ਨਹੀਂ। ਲਵਲੀ ਉਰੇ ਆ ਇੱਕ ਮਿੰਟ।
ਜੋਬਨ ਆਵਾਜ਼ਾਂ ਮਾਰਨ ਡਿਆ ਸੀ।
ਉਹ ਯਾਰ ਆਵਾਜ਼ਾਂ ਮੈਂ ਕੀ ਮਾਰਨੀਆਂ ਸੀ, ਮੈਂ ਨਾ ਲਵਲੀਨ ਦੇ ਸਕੂਲ ਤੱਕ ਚੱਲਿਆ ਵਾਂ, ਤੇ ਹੈਗਾ ਟਾਈਮ 2 ਮਿੰਟ?
ਹੂੰ। ਆਹੋ, ਕੋਈ ਨਹੀਂ, ਚੱਲ ਜੰਨੇ ਆ।
ਹੈਂ, ਖੋਲ ਕੇ ਫਿਰ।
ਚੱਲ ਜੋਬਨ, ਤੂੰ ਇੱਥੇ ਲੈ ਆਇਆ, ਤੂੰ ਤਾਂ ਆਖਣ ਡਿਆ ਸਕੂਲੇ ਜਾਣਾ ਵਾ।
ਉਹ ਆਹੋ ਸਕੂਲੇ ਵੀ ਜਾਂਦੇ ਆ, ਉਹ ਮੈਂ ਤੇਰੇ ਨਾਲ ਗੱਲ ਕਰਨੀ ਆ, ਇੱਕ ਮਿੰਟ।
ਹਾਂ, ਕਿਉਂ, ਕੀ ਗੱਲ ਹੋਈ ਆ?
ਇੱਥੇ ਆ ਹਾਂ।
ਕੀ ਹੋਇਆ ਵਾ ਜਮਨ, ਗੱਲ ਤੇ ਦੱਸ।
ਉਹ ਹੋਣਾ ਕੀ ਆ, ਮੈਨੂੰ ਸਾਰੀ ਗੱਲ ਦੱਸ ਪਹਿਲਾਂ ਵੀ ਤੂੰ ਆਪਣੇ ਸਹੁਰੇ ਨੂੰ ਕਿਹਾ ਕੀ ਸੀਗਾ?
ਉਹ ਯਾਰ, ਸਹੁਰੇ ਨੂੰ ਕੀ ਕਹਿਣਾ ਵਾ ਮੈਂ।
ਹੂੰ।
ਪਹਿਲਾਂ ਤੇ ਉਹਨੇ ਲਾਰਾ ਲਾਤਾ ਵੀ ਮੈਂ ਨੌਕਰੀ ਦਵਾਉਣਾ ਤੈਨੂੰ।
ਅੱਛਾ।
ਹੈਂ, ਉਹ ਗੱਲ ਮੁੱਕੀ। ਚੱਲ ਉਹ ਵੀ ਵੇਟ ਕਰਦੇ ਰਹੇ ਪਹਿਲਾਂ ਤੇ।
ਹੂੰ।
ਮੁੜ ਕੇ ਆਂਦਾ ਐਕਸਪੀਰੀਅੰਸ ਲੈ ਕੇ ਦਓ।
ਅੱਛਾ।
ਤੇ ਉਹ ਮੈਂ ਕਿੱਥੋਂ ਲੈ ਕੇ ਦੇਣਾ, ਮੈਂ ਤਾਂ ਕਿਤੇ ਲੱਗਾ ਹੀ ਨਹੀਂ।
ਆਹੋ।
ਤੇ ਮੁੜ ਕੇ ਉਹਨੂੰ ਪਤਾ ਲੱਗ ਗਿਆ ਵੀ ਇਹ ਕਿਤੇ ਲੱਗਾ ਹੀ ਨਹੀਂ ਆ। ਫੇਰ ਮੁੜ ਕੇ ਮੁੱਕਦੀ ਗੱਲ ਇਹ ਸੀ ਵੀ ਉਹ ਕਹਿੰਦਾ ਸੀ ਵੀ ਮੇਰੇ ਕੋਲ ਮਾਫੀ ਮੰਗੇ।
ਅੱਛਾ।
ਲਵਲੀ ਜਿਹੜਾ ਵਾ, ਵੀ ਇਹਨੇ ਝੂਠ ਮਾਰਿਆ ਵਾ।
ਹੂੰ।
ਤੇ ਮੈਂ ਕਿਹਾ ਮੈਂ ਮਾਫੀ ਮੰਗਾ ਕੱਲ੍ਹ ਹੀ? ਜਾਂ ਤੇ ਮੈਨੂੰ ਨੌਕਰੀ ਦਵਾ ਦੇ ਤੇ ਮੈਂ ਮਾਫੀ ਮੰਗ ਲੈਣਾ ਤੇਰੇ ਕੋਲ। ਰੁਪਿੰਦਰ ਨੂੰ ਮੈਂ ਗੇਤਾ ਦੱਸਿਆ, ਰੁਪਿੰਦਰ ਦੀ ਮੰਮੀ ਨੂੰ ਗੇਤਾ ਦੱਸਿਆ।
ਆਹੋ।
ਇਹਨਾਂ ਨਹੀਂ ਗੱਲ ਕੀਤੀ, ਉਹਨੂੰ ਮੇਰੀ ਥੋੜੀ ਗਲਤੀ ਆ।
ਉਹ ਯਾਰ ਚੱਕਰ ਪਤਾ ਅਸਲ 'ਚ ਕੀ ਬਣਿਆ ਵਾ, ਉਹਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ। ਅਸੀਂ ਵੀ ਕਿਹੜਾ ਉਹਨੂੰ ਦੱਸਿਆ ਸੀਗਾ ਵੀ ਵਿਹਲਾ ਵਾ। ਅਸੀਂ ਤੇ ਇਹੋ ਕਹਿੰਦੇ ਰਹੇ ਨਾ ਵੀ ਨੌਕਰੀ ਕਰਦਾ।
ਆਹੋ। ਉਹ ਯਾਰ, ਬਾਅਦ ਚੋਂ ਤੇ ਪਤਾ ਸੀ ਨਾ ਉਹਦੀ ਮੰਮੀ ਨੂੰ, ਉਹ ਮਾੜੀ ਮੋਟੀ ਗੱਲ ਕਰ ਛੱਡਦੀ ਉਹਨੂੰ।
ਹੂੰ। ਉਹ ਪਰ ਇਹ ਨਹੀਂ ਨਾ ਪਤਾ ਵੀ ਮੁੜ ਕੇ ਇਹੋ ਕੰਮ ਚੱਕਰ ਸਾਡੇ ਅੱਗੇ ਫੇਰ ਆ ਜਾਣਾ ਵਾ। ਜੇ ਪਤਾ ਹੁੰਦਾ ਬੰਦਾ ਆਪਣੇ ਪੈਰ ਸੰਭਲਦਾ ਪਹਿਲਾਂ ਹੀ।
ਹੁਣ ਜਿਹੜਾ ਪਵਾੜਾ ਪਿਆ ਵਾ, ਉਹ ਮਾਫੀ ਤੋਂ ਪਿਆ ਹੀ ਆ ਵੀ ਮਾਫੀ ਕਿਉਂ ਨਹੀਂ ਮੰਗੀ।
ਉਹ ਨਹੀਂ ਨਹੀਂ, ਮਾਫੀ ਕਿਹੜੀ ਗੱਲੋਂ ਮੰਗਣੀ, ਕੀ ਗੱਲ ਆ?
ਆਹ।
ਗਲਤੀਆਂ ਬੰਦੇ ਕੋਲ ਹੁੰਦੀਆਂ ਵਾ। ਚੱਲ ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਨਾ ਟੈਨਸ਼ਨ ਨਾ ਲੈ ਤੂੰ।
ਹੂੰ।
ਮੈਂ ਡਈ ਦੱਸਣ ਮੈਨੂੰ ਜੋਤ, ਕਹਿੰਦੇ ਵੀ ਮੰਮੀ ਰੁਪਿੰਦਰ ਦੇ ਦੁਆਲੇ ਬੜਾ ਹੋਣ ਡਈ ਸੀ।
ਆਹੋ। ਉਹ ਆਹੋ, ਉਹ ਵੀ ਬੋਲ ਕੇ ਗਈ ਆ ਤੇ ਮੈਂ ਵੀ ਗੁੱਸੇ ਜਾਣ ਕੇ ਮਾੜਾ ਮੋਟਾ ਬੋਲਿਆ ਹੀ ਇਹਨਾਂ।
ਤੂੰ ਨਾ ਬੋਲਿਆ ਕਰ, ਮੰਮੀ ਦਾ ਤੇ ਡੈਡੀ ਦਾ ਤੇ ਕੰਮ ਹੀ ਇਹੋ ਆ, ਉਹ ਜਿੱਧਰ ਪਾਸਾ ਭਾਰਾ ਲੱਗਦਾ ਨਾ ਉਧਰ ਦੀ ਗੱਲ ਕਰਦੀ ਉਹ।
ਉਹ ਆਹੋ, ਮੈਂ ਵੀ ਵੇਖਿਆ ਉਹਨਾਂ ਦਾ ਹਿਸਾਬ ਕਿਤਾਬ ਦੋਵਾਂ ਦਾ।
ਤੇ ਜੇ ਤੂੰ ਗੱਲ ਕਰੇਂਗਾ ਨਾ ਕੋਈ ਰੁਪਿੰਦਰ ਨੂੰ, ਤੇ ਕੱਲ ਨੂੰ ਤੁਸੀਂ ਸਾਥ ਦੇਣਾ ਇੱਕ ਦੂਜੇ ਦਾ,
ਉਹ ਆਹੋ, ਉਹ ਤੇ ਹੈ ਹੀ ਆ।
ਹਨਾ? ਤੂੰ ਮੇਰਾ ਵੀ ਟੈਨਸ਼ਨ ਨਾ ਲੈ, ਗੱਲ ਬਹੁਤੀ ਨੌਕਰੀ ਦੀ ਆ ਨਾ, ਅਸੀਂ ਕਿਤੇ ਵੇਖ ਲੈਂਦੇ ਹਾਂ ਕੰਮ ਯਾਰ, ਹੋਰ ਏਡੀ ਕਿਹੜੀ ਗੱਲ ਵਾ,
ਹੂੰ। ਉਹ ਆਹੋ, ਕਿਸੇ ਨੂੰ ਪੁੱਛ ਯਾਰ, ਮੇਰਾ ਹੁਣ ਘਰ ਰਹਿਣ ਨੂੰ ਜੀ ਨਹੀਂ ਕਰਦਾ, ਕਿਤੇ ਲਵਾ ਮੈਨੂੰ।
ਹਨਾ? ਤੂੰ ਫਿਕਰ ਨਾ ਕਰ, ਰੁਪਿੰਦਰ ਭਾਬੀ ਨੇ ਡਿਗਰੀ ਕੀਤੀ ਆ, ਹਨਾ?
ਆਹੋ, ਉਹਨਾਂ ਵੀ ਕੀਤੀ ਆ।
ਤੇ ਆਪਾਂ ਉਹਨਾਂ ਦਾ ਵੀ ਵੇਖ ਲੈਂਦੇ ਆ ਤੇ ਤੁਹਾਡਾ ਵੇਖ ਲੈਂਦੇ ਆ, ਇਕੱਠੇ ਕਿਸੇ ਸਕੂਲੇ ਲੱਗ ਜਾਓ, ਆਪਣਾ ਕੰਮ ਕਰ ਲਓ, ਕੋਈ ਬੰਦਾ ਵਾਕਫ ਲੱਭ ਲੈਂਦੇ ਆ,
ਆਹੋ। ਆਹ ਕੋਈ ਨਹੀਂ, ਵੇਖੀ ਕਿਤੇ ਤਾਂ ਕੋਈ ਨਹੀਂ ਲੱਗ ਜਾਂਦੇ ਆ।
ਹਨਾ? ਪਰ ਇੱਕ ਗੱਲ ਵਾ, ਮਾੜੀ ਚੰਗੀ ਨਹੀਂ ਕਿਸੇ ਨੂੰ ਕਹਿਣੀ ਕੋਈ ਵੀ, ਠੀਕ ਆ?
ਉਹ ਯਾਰ, ਮੈਂ ਤੇ ਕਰਦਾ ਹੀ ਨਹੀਂਗਾ ਕਿਸੇ ਨੂੰ ਮਾੜੀ ਚੰਗੀ, ਤੈਨੂੰ ਪਤਾ ਤੇ ਹੈਗਾ।
ਪਤਾ ਕੀ ਚੱਕਰ ਵਾ, ਹੁਣ ਮੰਮੀ ਹੁਣਾਂ ਤੇ ਗੱਲਾਂ ਕਰਕੇ ਫੇਰ ਸੱਚੇ ਸੱਚੇ ਹੋ ਜਾਣਾ, ਠੀਕ ਆ?
ਹੋਰ ਕੀ ਆ।
ਤੇ ਕੰਮ ਅਸੀਂ ਆਉਣਾ ਵਾ ਇੱਕ ਦੂਜੇ ਦੇ ਜਿੰਨੇ ਆਉਣਾ ਵਾ।
ਜਦੋਂ ਉਹਨਾਂ ਨੂੰ ਪਤਾ ਸੀ ਨਾ ਵੀ ਨੌਕਰੀ ਮਿਲ ਜਾਣੀ ਆ, ਉਦੋਂ ਸਾਡੇ ਵੱਲ ਹੋ ਗਏ ਸੀ।
ਆਹੋ, ਵੇਖ ਲੈ, ਮੈਂ ਸਭ ਕੁਝ ਦੱਸਦਾ ਰਿਹਾ ਜੋਤ ਨੂੰ।
ਉਦੋਂ ਮੈਂ ਵੀ ਵੇਖਿਆ ਸੀ।
ਤੂੰ ਮੇਰਾ ਵੀ ਟੈਨਸ਼ਨ ਲੈਣੀ ਕਿਸੇ ਗੱਲ ਦੀ, ਆਪਾਂ ਅੱਜ ਲਵਲੀਨ ਦਾ ਕੰਮ ਕਰਕੇ ਨਾ ਫੀਸ ਤਾਰ ਕੇ ਤੇ ਮੁੜ ਕੇ ਵੇਖਦੇ ਆ ਕੋਈ ਨੌਕਰੀ ਦਾ ਵੇਖਦੇ ਕਿ ਸਕੂਲੇ, ਹਨਾ?
ਆਹੋ।
ਚਲ ਆ ਚਲੀ, ਆ ਜਾ ਆ ਜਾ।
ਚੱਲ ਆ ਚੱਲੀਏ ਫਿਰ, ਉਹਨਾਂ ਕਹਿਣਾ ਪਤਾ ਨਹੀਂ ਕਿੱਥੇ ਚੱਲ ਗਏ ਆ।